ਆਪਾਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਥਾਣਾ ਬਸੀ ਪਠਾਣਾ ਦੇ ਬਾਹਰ ਖੜੇ ਆ, ਕਿਉਂਕਿ ਅੱਜ ਫੇਰ ਪੰਜਾਬ ਸਰਕਾਰ ਦੇ MLA Rupinder Singh happy ਨੂੰ ਸਾਡੇ ਨੌਜਵਾਨਾਂ ਨੇ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਿਆਂ ਨੇ ਸਵਾਲ ਪੁੱਛਣੇ ਸੀਗੇ। ਸਾਡਾ ਇੱਕ ਨੌ ਜਣਿਆਂ ਦਾ ਕਾਫਲਾ ਗਿਆ ਸੀਗਾ ਛੋਟਾ ਜਿਹਾ, ਤਾਂ ਜੋ ਸਰਕਾਰ ਆ ਬਾਰ-ਬਾਰ ਇਹ ਗੱਲ ਕਹਿੰਦੀ ਤੇ ਤੁਸੀਂ ਵੱਡੇ ਵੱਡੇ ਕਾਫਲੇ ਭੇਜਦੇ ਹੋ, ਤੁਸੀਂ ਹੜਦੰਬ ਮਚਾਉਂਦੇ ਹੋ। ਪਰੰਤੂ ਅੱਜ ਬਿਲਕੁਲ ਸ਼ਾਂਤਮਈ ਸਾਡੇ ਗਏ ਸੀਗੇ, ਤੁਸੀਂ ਲਾਈਵ ਵੀ ਪਹਿਲਾਂ ਦੇਖਿਆ ਸਾਡੇ ਪੇਜ ਤੋਂ। ਪਰ ਜਦੋਂ ਗਏ ਫੇਰ ਉਹੀ ਕੰਮ ਹੋਇਆ। ਸਾਡੇ ਜਾਂਦੇ ਹੋਏ ਕਿਸਾਨਾਂ ਨੂੰ ਕੋਈ ਵੀ ਸਵਾਲ ਨਹੀਂ ਕਰਨ ਦਿੱਤਾ, ਉਲਟਾ ਚੱਕ ਕੇ ਥਾਣੇ ਦੇ ਵਿੱਚ ਬੰਦ ਕੀਤਾ। ਪਰੰਤੂ ਅੱਜ ਸਾਰੇ ਏਰੀਏ ਦੇ ਲੋਕਾਂ ਨੇ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਸਾਡੇ ਲੋਕਾਂ ਨੇ ਆ ਕੇ ਇੱਥੇ ਇੱਕ ਧਰਨਾ ਲਾਇਆ, ਜਿਹਦੇ ਵਿੱਚ ਪ੍ਰਸ਼ਾਸਨ ਨੂੰ ਝੁਕਾਇਆ ਤੇ ਮਜਬੂਰ ਕੀਤਾ ਤੇ ਕਿਸਾਨਾਂ ਨੂੰ ਜਿਨ੍ਹਾਂ ਨੂੰ ਜੇਲ੍ਹ ਭੇਜਣ ਦੀ ਗੱਲ ਕਰਦੇ ਸੀ, ਅੱਜ ਉਹਨਾਂ ਨੂੰ ਸਾਰਿਆਂ ਨੂੰ ਬਿਨਾਂ ਸ਼ਰਤ ਰਿਹਾ ਕਰਵਾਇਆ। ਅੱਗੇ ਵੀ ਜਦੋਂ ਇਹ ਲੋਕਾਂ ਦੇ ਵਿੱਚ ਜਾਣਗੇ MLA, ਤਾਂ ਲੋਕ ਆਪਣੇ ਹੱਕ ਦੀ ਗੱਲ ਰੱਖਣਗੇ। ਅਗਰ ਜਵਾਬ ਨਹੀਂ ਦੇ ਪਾਉਣਗੇ ਤਾਂ ਫਿਰ ਇਹਨਾਂ ਨੇ ਜਿਹੜਾ ਕੁਝ ਕਰਨਾ ਉਹ ਕਰਨਗੇ। ਆਉਣ ਵਾਲੇ ਦਿਨਾਂ ਦੇ ਵਿੱਚ
ਭਰੋਸਾ ਦਵਾਇਆ ਪ੍ਰਸ਼ਾਸਨ ਨੇ।
ਪ੍ਰਸ਼ਾਸਨ ਨੇ ਭਰੋਸਾ ਦਿਵਾਇਆ ਕਿ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਰੁਪਿੰਦਰ ਹੈਪੀ ਦੇ ਨਾਲ ਤੁਹਾਡੀ ਜਥੇਬੰਦੀ ਦੀ ਵੱਡੇ ਪੱਧਰ ਦੇ ਉੱਤੇ ਕਿਸੇ ਪਿੰਡ ਦੇ ਵਿੱਚ ਮੀਟਿੰਗ ਕਰਵਾਵਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।